ਸੰਗਤ ਨਾਲ ਅੱਜ ਸਾਂਝੀ ਕਰਨੀ, ਉਹ ਇਹ ਸਾਨੂੰ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਸੁਣਾਈ ਸੀ ਕਲਾਸ 'ਚ। ਉਹ ਕਹਿੰਦੇ ਕਿ ਮੈਨੂੰ ਪਤਾ ਨਹੀਂ ਲੱਗਦਾ ਸੀ ਛੋਟੇ ਹੁੰਦਿਆਂ ਕਿ ਆਪਾਂ ਅਰਦਾਸ ਕਰਨ ਲੱਗੇ ਪਹਿਲੋਂ ਦਸੇ ਗੁਰੂ ਸਾਹਿਬਾਨ ਦੇ ਨਾਂ ਲੈਂਦੇ ਹਾਂ, ਪੰਜ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ, ਅਨੇਕ ਸ਼ਹੀਦਾਂ ਮੁਰੀਦਾਂ ਦੇ, ਫੇਰ ਜਾ ਕੇ ਸੱਚੇ ਪਾਤਸ਼ਾਹ ਮੈਨੂੰ ਪਾਸ ਕਰਵਾਈ, ਨੌਕਰੀ ਦਵਾਈ, ਕਸ਼ਟ ਚੋਂ ਕੱਢੀ, ਫਿਰ ਦੋ ਤਿੰਨ ਗੱਲਾਂ ਇਹੋ ਜਿਹੀਆਂ ਕਰਦੇ ਹਾਂ। ਪਹਿਲਾਂ ਇੰਨਾ ਲੰਮਾ ਸਮਾਂ ਪੁਰਾਣਿਆਂ ਸਾਡਿਆਂ ਬਜ਼ੁਰਗਾਂ ਨੂੰ ਯਾਦ ਕਰਨ 'ਚ ਅਸੀਂ ਕਿਉਂ ਲਾਉਂਦੇ ਹਾਂ, ਇਹ ਪਤਾ ਨਹੀਂ ਲੱਗਦਾ ਸੀ। ਮੈਂ ਸੋਚਦਾ ਹੁੰਦਾ ਸੀ ਵੀ ਸਿੱਧੀ ਗੱਲ ਕਰੋ ਜਾ ਕੇ, ਬਾਬਾ ਜੀ ਪਾਸ ਕਰ ਦੇ, ਬਾਬਾ ਜੀ ਨੌਕਰੀ ਦਵਾ ਦੇ। ਉਹ ਕਹਿੰਦੇ ਕਿ ਮੈਂ ਇੱਕ ਸਾਖੀ ਪੜ੍ਹੀ ਅਠਾਰਵੀਂ ਸਦੀ ਦੀ, ਜਿਹਦੇ 'ਚ ਇੱਕ ਸਿੱਖ ਪਰਿਵਾਰ ਜੰਗਲ 'ਚ ਦਿਨ ਕਟੀ ਕਰ ਰਿਹਾ ਸੀ, ਮਰਦ ਤੇ ਔਰਤ ਝੌਂਪੜੀ 'ਚ, ਸਰਦੀ ਦੀ ਰਾਤ, ਬੱਦਲ ਕੜਕ ਰਿਹਾ। ਬਾਹਰੋਂ ਕਿਸੇ ਭਟਕੇ ਹੋਏ ਮੁਸਾਫਰ ਨੇ ਦਸਤਕ ਦਿੱਤੀ ਤੇ ਬੇਨਤੀ ਕੀਤੀ ਕਿ ਮੈਨੂੰ ਅੱਜ ਦੀ ਰਾਤ ਅੰਦਰ ਕੱਟਣ ਦੀ ਆਗਿਆ ਹੈ। ਅੰਦਰ ਸ- ਸਰਦਾਰ ਜੋੜੇ ਨੇ ਪੁੱਛਿਆ ਕਿ ਨਾਂ ਕੀ ਹੈ ਭਾਈ ਤੇਰਾ, ਕੌਣ ਹੈ ਤੂੰ? ਨਾਂ ਦੱਸਿਆ ਤਾਂ ਪਤਾ ਲੱਗਿਆ ਕੋਈ ਮੁਸਲਮਾਨ ਹੈ। ਉਹ ਕਹਿਣ ਲੱਗੇ ਬਈ ਨਾ, ਤੇਰੀ ਕੌਮ ਨਾਲ ਮੇਰੀ ਕੌਮ ਦੀ ਦੁਸ਼ਮਣੀ ਲੰਮੀ ਹੈ, ਮੈਂ ਤੇਰੇ ਤੇ ਇਤਬਾਰ ਨਹੀਂ ਕਰਦਾ। ਜੇ ਤੂੰ ਧੱਕੇ ਨਾਲ ਅੰਦਰ ਘੁਸਣ ਦਾ ਯਤਨ ਕੀਤਾ ਤਾਂ ਮੈਂ ਹਥਿਆਰ ਬੰਦ ਹਾਂ, ਇਸ ਕਰਕੇ ਅੰਦਰ ਨਹੀਂ ਆਉਣ ਦਿਆਂਗਾ। ਬਾਹਰ ਸਰਦੀਆਂ ਦੇ ਬਾਰਿਸ਼ ਦੇ ਝੰਬੇ ਹੋਏ ਭਟਕੇ ਹੋਏ ਮੁਸਾਫਰ ਨੇ ਇਹ ਬੇਨਤੀ ਕੀਤੀ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਂ ਤੇ ਮੈਨੂੰ ਅੰਦਰ ਆਣ ਦਿਓ। ਦਰਵਾਜ਼ਾ ਖੁੱਲ੍ਹਿਆ, ਰਾਤ ਕੱਟੀ, ਅਗਲੇ ਦਿਨ ਚਲਾ ਗਿਆ। ਡਾਕਟਰ ਮੋਹਨ ਸਿੰਘ ਦੀਵਾਨਾ ਕਹਿੰਦੇ ਕਿ ਜਦੋਂ ਮੈਂ ਇਹ ਸਾਖੀ ਸਿੱਖ ਇਤਿਹਾਸ ਚੋਂ ਪੜ੍ਹੀ ਤਾਂ ਅਹਿਸਾਸ ਹੋਇਆ ਕਿ ਆਪਾਂ ਸਾਰੇ ਗੁਨਾਹਗਾਰ ਤੇ ਭਟਕੇ ਹੋਏ ਮੁਸਾਫਰ ਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਬਰਕਤਾਂ ਦੌਲਤਾਂ ਦੇ ਦਰਵਾਜ਼ੇ ਨੇ ਜਿਹੜੇ ਨਾ ਉਹ ਖੁੱਲ੍ਹ ਨਹੀਂ ਰਹੇ। ਫਿਰ ਆਪਾਂ ਕੀ ਕਰਦੇ ਹਾਂ? ਫਿਰ ਆਪਾਂ ਆਖਦੇ ਹਾਂ ਗੁਰੂ ਨਾਨਕ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਨਾਂ ਤੇ, ਗੁਰੂ ਦਸਮ ਪਾਤਸ਼ਾਹ ਦੇ ਨਾਂ ਤੇ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਆਪਾਂ ਸਾਰੇ ਸ਼ਹੀਦਾਂ ਮੁਰੀਦਾਂ ਦੇ ਨਾਂ ਲੈਂਦੇ ਹਾਂ। ਉਹਨਾਂ ਦੇ ਨਾਵਾਂ ਸਦਕੇ ਫਿਰ ਉਹ ਮਿਹਰਬਾਨੀਆਂ ਦਾ ਦਰਵਾਜ਼ਾ ਖੁੱਲ੍ਹਦਾ ਹੈ, ਨਹੀਂ ਤਾਂ ਅਸੀਂ ਹੱਕਦਾਰ ਨਹੀਂ ਹਾਂ।
ਮੋਹਨ ਸਿੰਘ ਦੀਵਾਨਾ ਸਾਨੂੰ ਪੜ੍ਹਾਉਣ ਆਇਆ ਕਰਦੇ ਸਨ, ਬਹੁਤ ਵੱਡਾ ਸ਼ਖਸ। ਕਲਾਸ 'ਚ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਅਰਦਾਸ ਦਾ ਜ਼ਿਕਰ ਚੱਲ ਪਿਆ। ਕਹਿੰਦੇ ਮੈਂ ਸੋਚਦਾ ਹੁੰਦਾ ਸੀ ਵਿਦਿਆਰਥੀਓ ਵੀ ਇੰਨੀ ਲੰਮੀ ਅਰਦਾਸ ਕੀ ਲੋੜ ਹੈ ਸਿੱਖਾਂ ਨੂੰ ਕਰਨ ਦੀ? ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਵਤੀ ਜੀ ਸਹਾਇ, ਫੇਰ ਪੰਜਾਂ ਪਿਆਰਿਆਂ, ਚੌਹਾਂ ਸਾਹਿਬ, ਇਸ ਤਰ੍ਹਾਂ ਵੀ ਜਿਹੜੀ ਮਹਾਰਾਜ ਪਾਸ ਕਰਦੇ ਮੈਨੂੰ ਬਸ ਇੰਨੀ ਬਹੁਤ ਹੈ, ਮੈਨੂੰ ਨੌਕਰੀ ਦਵਾ ਦੇ, ਮੈਨੂੰ ਰਾਜੀ ਕਰ ਦੇ। ਉਹ ਕਹਿੰਦਾ ਮੈਂ ਇਹ ਸੋਚਦਾ ਹੁੰਦਾ ਸੀ ਵੀ ਇੰਨੀ ਲੰਮੀ ਅਰਦਾਸ ਦਾ ਕੀ ਫਾਇਦਾ। ਫਿਰ ਮੈਂ ਜਦੋਂ ਅਠਾਰਵੀਂ ਸਦੀ ਦੇ ਸਿੱਖਾਂ ਦਾ ਇਤਿਹਾਸ ਪੜ੍ਹਿਆ ਬਰੀਕੀ ਨਾਲ, ਮੈਨੂੰ ਇੱਕ ਘਟਨਾ ਨਜ਼ਰ ਪਈ। ਇੱਕ ਸਿੱਖ ਜੋੜਾ, ਔਰਤ ਤੇ ਮਰਦ, ਦਿਨ ਕਟੀ ਕਰ ਰਹੇ ਸਨ ਜੰਗਲ ਦੇ ਕਿਨਾਰੇ ਇੱਕ ਝੌਂਪੜੀ ਬਣਾ ਕੇ। ਸਰਦੀਆਂ ਦੀ ਰੁੱਤ, ਬੱਦਲ ਕੜਕ ਰਿਹਾ, ਲਿਸ਼ਕ ਰਿਹਾ।
ਕੋਈ ਭਟਕਿਆ ਮੁਸਾਫਰ ਲੰਘਿਆ ਉੱਧਰ, ਉਹਦਾ ਸਾਹ 'ਚ ਸਾਹ ਆਇਆ ਜਦੋਂ ਦੇਖਿਆ ਕਿ ਝੌਂਪੜੀ ਹੈ, ਕੋਈ ਰਹਿ ਰਿਹਾ। ਆਵਾਜ਼ ਮਾਰੀ, ਮੈਂ ਭਟਕਿਆ ਹੋਇਆ ਮੁਸਾਫਰ ਹਾਂ, ਮੈਨੂੰ ਰਾਤ ਕੱਟਣ ਦੀ ਆਗਿਆ ਮਿਲੇਗੀ ਤੁਹਾਡੇ ਕੋਲ? ਅੰਦਰੋਂ ਸਵਾਲ ਹੋਇਆ, ਤੁਸੀਂ ਕੌਣ? ਜਦੋਂ ਉਹਨੇ ਆਪਣਾ ਨਾਮ ਦੱਸਿਆ, ਕੋਈ ਮੁਸਲਮਾਨ ਸੀ। ਝੌਂਪੜੀ ਅੰਦਰ ਦੇ ਸਰਦਾਰ ਨੇ ਕਿਹਾ ਕਿ ਆਪਣੀ ਦੁਸ਼ਮਣੀ ਇੰਨੀ ਲੰਮੀ ਤੇ ਇੰਨੀ ਡੂੰਘੀ ਹੋ ਚੁੱਕੀ ਹੋਈ ਹੈ ਕਿ ਮੈਂ ਤੇਰੇ ਤੇ ਇਤਬਾਰ ਨਹੀਂ ਕਰਦਾ, ਤੈਨੂੰ ਅੰਦਰ ਆਉਣ ਦੀ ਆਗਿਆ ਨਹੀਂ। ਜੇ ਜਬਰਨ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਹਥਿਆਰ ਦਊਂਗਾ। ਭਟਕੇ ਹੋਏ ਮੁਸਾਫਰ ਨੇ ਕਿਹਾ, ਜੰਗਲੀ ਜਾਨਵਰ ਦਹਾੜ ਰਹੇ ਨੇ, ਗੜੇ ਮਾਰ ਕਦੇ ਵੀ ਹੋ ਸਕਦੀ ਹੈ, ਜੇ ਮੈਨੂੰ ਅੱਜ ਛੱਤ ਨਾ ਮਿਲੀ ਮੈਂ ਬਚ ਨਹੀਂ ਸਕਦਾ। Gurunanakdevji ਦੇ ਨਾਂ ਤੇ ਮੈਨੂੰ ਅੱਜ ਦੀ ਰਾਤ ਕੱਟਣ ਦਿਓ। ਵਾਹ! ਜਦੋਂ ਗੁਰੂ ਨਾਨਕ ਦੇਵ ਜੀ ਦਾ ਨਾਂ ਲਿਆ, ਉਹਨੇ ਫਾਟਕ ਖੋਲ ਦਿੱਤਾ, ਮੁਸਾਫਰ ਅੰਦਰ ਆਇਆ, ਦਿਨ ਚੜ੍ਹਨ ਤੇ ਚਲਾ ਗਿਆ। ਮੋਹਨ ਸਿੰਘ ਦੀਵਾਨਾ ਕਹਿੰਦੇ, ਮੈਨੂੰ ਅਰਦਾਸ ਦੇ ਮਾਇਨੇ ਪਤਾ ਲੱਗ ਗਏ। ਅਸੀਂ ਦੇਖਦੇ ਹਾਂ ਕਿ ਰੱਬ ਦੀਆਂ ਮਿਹਰਬਾਨੀਆਂ ਦਾ ਦਰਵਾਜ਼ਾ ਬੰਦ ਹੈ, ਅਸੀਂ ਇੰਨੇ ਮਾੜੇ ਕੰਮ ਕੀਤੇ ਨੇ ਕਿ ਖੁੱਲੇਗਾ ਨਹੀਂ। ਫਿਰ ਅਸੀਂ ਅਰਦਾਸ 'ਚ ਕਹਿੰਦੇ ਹਾਂ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ ਜਪੀਆਂ, ਇਹ ਇਹ ਸਾਡੇ ਵਡੇਰੇ ਨੇ, ਅਸੀਂ ਇਹਨਾਂ ਚੋਂ ਮਹਾਰਾਜ, ਇਹ ਸਾਡੇ ਕਰਕੇ ਨਹੀਂ, ਇਹਨਾਂ ਕਰਕੇ ਦਰਵਾਜ਼ਾ ਖੋਲ੍ਹ।